ਬੀਜੇਪੀ ਇਹ ਸਮਝਦੀ ਹੈ ਕਿ ਸਿੱਖ ਭਾਈਚਾਰਾ ਜਿਹੜਾ ਹੈਗਾ ਉਹ ਹਿੰਦੂਆਂ ਦਾ ਇੱਕ ਹਿੱਸਾ ਹੈ, ਇੱਕ ਉਹਦੀ ਪਲੈਨਿੰਗ ਹੈ ਔਰ ਉਹਦੀ ਪਲਾਨਿੰਗ ਜਿਹੜੀ ਹੈ ਹੁਣ ਸਪਸ਼ਟ ਦਿਖਦੀ ਹੈ ਬਿੱਟੂ ਦੀ ਇਸ ਸਟੇਟਮੈਂਟ ਤੋਂ ਬਾਅਦ। ਜੀ।
ਹਾਂ, ਬਿਲਕੁਲ ਵਾਕਿਆ ਗੱਲ ਸਹੀ ਹੈ ਢਿੱਲੋਂ ਸਾਹਿਬ, ਇਸੇ ਬੰਨੇ ਨੂੰ ਹੀ ਸਾਰਾ ਕੁਝ ਜਾ ਰਿਹਾ। ਪਰ ਜਿਹੜੀ ਹੁਣ ਆਪਾਂ ਗੱਲਬਾਤ ਕਰ ਰਹੇ ਸੀਗੇ ਕੰਗਣਾ ਰਣੌਤ ਦੀ, ਕੰਗਣਾ ਰਣੌਤ ਦੇ ਭਰਾ ਕੰਗਣਾ ਰਣੌਤ ਨੂੰ ਲੈ ਕੇ ਜਿਹੜੀ ਕੁਲਵਿੰਦਰ ਸਿੰਘ ਦੇ ਭਰਾ ਨੇ ਇੱਕ ਬੜਾ ਬਿਆਨ ਦਿੱਤਾ ਜੀ। ਉਹ ਕਹਿੰਦਾ ਵੀ ਜਿਹੜੀ ਕੁਲਵਿੰਦਰ ਕੌਰ ਆ ਥੱਪੜ ਕਾਂਡ ਨੂੰ ਲੈ ਕੇ ਵੀ ਕੋਈ ਮਾਫੀ ਨਹੀਂ ਮੰਗੂਗੀ। ਉਹ ਕਹਿੰਦੀ ਮੈਨੂੰ ਕੋਈ ਅਫਸੋਸ ਨਹੀਂਗਾ, ਮੈਂ ਬਿਲਕੁਲ ਨਹੀਂ ਮਾਫੀ ਮੰਗੂਗੀ ਕਿਉਂਕਿ ਮੇਰੇ ਦਿਲ 'ਚ ਦਰਦ ਸੀਗਾ, ਗੁੱਸਾ ਸੀਗਾ, ਮੈਂ ਉਹ ਅਜਿਹਾ ਬਾਹਰ ਕੱਢਿਆ। ਜੀ ਢਿੱਲੋਂ ਸਾਹਿਬ।
ਬਿਲਕੁਲ, ਕੰਗਣਾ ਰਣੌਤ ਦੇ ਜਿਹੜੇ ਬ੍ਰਦਰ ਹੈ ਸਰਦਾਰ ਸ਼ੇਰ ਸਿੰਘ ਗੁਰਸਿੱਖ ਹੈ,
ਕੁਲਵਿੰਦਰ ਕੌਰ ਦੇ ਜੀ।
ਆ ਕੁਲਵਿੰਦਰ, ਸੌਰੀ, ਕੁਲਵਿੰਦਰ ਕੌਰ ਦੇ, ਗਲਤੀ ਨਾਲ, ਸੌਰੀ ਸੌਰੀ, ਕੁਲਵਿੰਦਰ ਕੌਰ ਦੇ ਭਰਾ ਹੈ ਸਰਦਾਰ ਸ਼ੇਰ ਸਿੰਘ, ਗੁਰਸਿੱਖ ਹੈ ਔਰ ਕਿਸਾਨ ਜਥੇਬੰਦੀਆਂ ਦੇ ਨਾਲ ਉਹ ਜੁੜੇ ਹੋਏ ਹੈ ਉਹ ਪਹਿਲਾਂ ਵੀ ਉਹਨਾਂ ਨੇ ਕਿਹਾ ਸੀਗਾ ਕਿ ਕੋਈ ਐਸੀ ਗੱਲ ਨਹੀਂ ਹੈ, ਮੇਰੀ ਭੈਣ ਜਿਹੜੀ ਹੈਗੀ ਆ ਬਹੁਤ ਦਲੇਰ ਹੈ ਔਰ ਉਹਨੇ ਜੋ ਕੰਮ ਕੀਤਾ ਅਸੀਂ ਪਰਿਵਾਰ ਉਹਦੇ ਨਾਲ ਖਲੋਤਾ ਫਿਰ ਇਹ ਆਇਆ ਸੀ ਕਿ ਕੰਗਣਾ ਉਹਨੂੰ ਆਪਣੀ ਕੁਲਵਿੰਦਰ ਕੌਰ ਹੈ ਕਿੱਥੇ, ਉਹਦੀ ਕੋਈ ਜਾਣਕਾਰੀ ਨਹੀਂ ਮਿਲਦੀ ਕੱਲ ਫਿਰ ਉਹਨੂੰ ਇਹ ਐਸਐਸ ਮਿਲ ਗਈ ਕਿ ਉਹ ਆਪਣੀ ਭੈਣ ਨੂੰ ਮਿਲਾਵੇ।
ਜੀ। ਜੀ। ਜੀ।
ਉਹ ਆਪਣੀ ਭੈਣ ਨੂੰ ਮਿਲਿਆ ਤੇ ਭੈਣ ਨੂੰ ਮਿਲਣ ਤੋਂ ਬਾਅਦ ਫਿਰ ਉਹਨੇ ਇੱਕ ਵੀਡੀਓ ਪਾਈ ਹੈ।
ਜੀ।
ਚੰਦੀ ਸਾਹਿਬ, ਤੁਸੀਂ ਉਹ ਵੀਡੀਓ ਦੇਖ ਲਈ ਹੋਣੀ। ਉਹ ਵੀਡੀਓ ਜਿਹੜੀ ਪਾਈ ਹੈ, ਉਸ ਵੀਡੀਓ ਦੇ ਮਗਰਲੇ ਪਾਸੇ ਇੱਕ ਫਲੈਕਸ ਲੱਗੀ ਹੋਈ ਹੈ, ਜਿਹੜੀ ਫਲੈਕਸ ਜਿਹੜੀ ਹੈ ਕਿਸਾਨ ਜਥੇਬੰਦੀ ਦੀ ਹੈ, ਉਹਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਬਕਾਇਦਾ ਨਾਂ ਲਿਖਿਆ ਹੋਇਆ ਹੈ।
ਜੀ।
ਔਰ ਕੀ ਕਹਿੰਦੇ ਐ ਸ਼ੇਰ ਸਿੰਘ ਹੋਣੀ, ਸ਼ੇਰ ਸਿੰਘ ਹੋਣੀ ਕਹਿੰਦੇ ਮੈਂ ਆਪਣੀ ਭੈਣ ਨੂੰ ਮਿਲ ਕੇ ਆਇਆ, ਉਹ ਚੜ੍ਹਦੀ ਕਲਾ ਦੇ ਵਿੱਚ ਹੈ। ਉਹਨੇ ਕਿਹਾ ਕਿ ਮੈਂ ਜਿਹੜੀ ਹੈ ਬਰਦਾਸ਼ਤ ਨਹੀਂ ਕਰ ਸਕਦੀ, ਕੰਗਣਾ ਰਣੌਤ ਨੇ ਜੋ ਕੁਛ ਸਾਡੀਆਂ ਮਾਵਾਂ ਭੈਣਾਂ ਬਾਰੇ ਕਿਹਾ ਸੀ, ਜੋ ਉਹਨੇ ਸਾਡੀ ਕਿਸਾਨੀ ਬਾਰੇ ਕਿਹਾ ਸੀ, ਇਹ ਉਹਦਾ ਨਤੀਜਾ ਹੈ। ਮੈਂ ਆਪਣੇ ਆਪ ਤੇ ਬੇਕਾਬੂ ਨਹੀਂ ਕਰ, ਮੈਂ ਮਾਫੀ ਨਹੀਂ ਮੰਗੀ। ਇਹ ਹੁਣ ਉਹਨੂੰ ਕਿਉਂ ਕਹਿਣਾ ਪੈ ਗਿਆ ਮਾਫੀ ਨਹੀਂ ਮੰਗੀ? ਕਿਉਂਕਿ ਉਹਦਾ ਰਿਕਾਰਡ ਸਾਫ਼ ਹੈ, ਉਹਨੇ ਕਦੇ ਵੀ ਕੋਈ ਕਮਿਊਨਲ ਗੱਲ ਨਹੀਂ ਕੀਤੀ, ਉਹਦੇ ਹਸਬੈਂਡ ਨੇ ਕਦੇ ਕੋਈ ਕਮਿਊਨਲ ਗੱਲ ਨਹੀਂ ਕੀਤੀ। ਕਿਉਂਕਿ ਕੰਗਣਾ ਰਣੌਤ ਪਾਰਲੀਮੈਂਟ ਦੀ ਮੈਂਬਰ ਆ, ਰੌਲਾ ਪੈ ਗਿਆ। ਰੌਲਾ ਪੈਣ ਤੋਂ ਬਾਅਦ ਜਿਹੜੀ C I S F ਹੈ, ਸੈਂਟਰਲ ਫੋਰਸ ਹੈ, ਹੋ ਸਕਦਾ ਵੀ ਉਹਨਾਂ ਦੇ ਉੱਤੇ ਵੀ ਕੋਈ ਦਬਾਅ ਹੋਵੇ ਕਿ ਤੁਸੀਂ ਇਸ ਮਾਮਲੇ ਦੀ ਕਾਰਵਾਈ ਕਰੋ। ਦੂਜੇ ਪਾਸੇ ਆਪਾਂ ਦੇਖਦੇ ਹਾਂ ਤਾਂ ਜਿਵੇਂ ਕਿਸਾਨ ਜਥੇਬੰਦੀਆਂ ਸੜਕਾਂ ਤੇ ਨਿਕਲ ਤੁਰੀਆਂ, ਜਿਵੇਂ ਪੰਜਾਬ ਦੇ ਲੋਕਾਂ ਦੇ ਵਿੱਚ ਕੁਲਵਿੰਦਰ ਕੌਰ ਦੇ ਹੱਕ ਵਿੱਚ ਇੱਕ ਮੂਵ ਖੜੀ ਹੋ ਗਈ ਹੈ, ਜਿਵੇਂ ਕੁਲਵਿੰਦਰ ਕੌਰ ਨੂੰ ਜਿਹੜੀ ਅਸੈਂਬਲੀ ਦੀ ਇਲੈਕਸ਼ਨ ਲੜਾਉਣ ਦੀਆਂ ਪੇਸ਼ਕਸ਼ਾਂ ਹੋ ਰਹੀਆਂ, ਇਸ ਸਾਰਿਆਂ ਤੋਂ ਮੈਨੂੰ ਇਹ ਲੱਗਦੀ ਹੈ ਕਿ ਭਾਰਤ ਸਰਕਾਰ ਨੂੰ ਵੀ ਥੋੜਾ ਜਿਹਾ ਜਿਹੜਾ ਹੈਗਾ ਉਹ ਝਟਕਾ ਲੱਗਾ ਹੈ ਕਿ ਇੱਕ ਪਾਸੇ ਤਾਂ ਅਸੀਂ ਬਿੱਟੂ ਹੋਰਾਂ ਨੂੰ ਮੂਹਰੇ ਲਾ ਕੇ ਇਹ ਮਾਮਲਾ ਨਿਪਟਾਉਣਾ ਚਾਹੁੰਦੇ ਹਾਂ, ਸਿੱਖਾਂ ਦੇ ਨਾਲ ਗੱਲ ਜਿਹੜੀ ਹੈ ਮੁਕਾਉਣੀ ਚਾਹੁੰਦੇ ਹਾਂ, ਤੇ ਦੂਜੇ ਪਾਸੇ ਜੇ ਐ ਸਿੱਖਾਂ ਦੇ ਵਿੱਚ ਬੇਚੈਨੀ ਪੈਦਾ ਹੁੰਦੀ ਹੈ, ਪੰਜਾਬੀਆਂ 'ਚ ਬੇਚੈਨੀ ਪੈਦਾ ਹੁੰਦੀ ਹੈ, ਤੇ ਸਾਡੀ ਕਿਤੇ ਪਲਾਨ ਰਹਿ ਨਾ ਜਾਵੇ, ਕਿਉਂਕਿ ਇਹਨਾਂ ਦੇ ਸਾਹਮਣੇ ਦੋ ਹਜ਼ਾਰ ਸਤਾਈ ਹੈ। ਦੋ ਹਜ਼ਾਰ ਸਤਾਈ 'ਚ ਭਾਰਤੀ ਜਨਤਾ ਪਾਰਟੀ ਆਪਣੀ ਸਰਕਾਰ ਬਣਾਉਣ ਲਈ ਤਰਲੋ ਮੱਛੀ ਹੋਈ ਪਈ ਹੈ। ਇਸ ਵਾਸਤੇ ਉਹਨਾਂ ਨੇ ਫਿਰ ਉਹ ਅਫਸਰਾਂ ਨੂੰ ਕਿਹਾ ਕਿ ਤੁਸੀਂ ਗੱਲਬਾਤ ਕਰੋ।
ਡੀਆਈਜੀ ਲੈਵਲ ਦਾ ਇੱਕ ਆਫੀਸਰ ਜਿਹੜਾ ਹੈਗਾ C I S F ਦਾ, ਉਹ ਕੰਗਣਾ ਰਣੌਤ ਨੂੰ ਮਿਲ ਕੇ ਆਉਂਦਾ ਹੈ, ਉਹਨੂੰ ਜਾ ਕੇ ਦੱਸਦਾ ਹੈ ਕਿ ਇਹ ਪਰਿਵਾਰ ਜਿਹੜਾ ਬਿਲਕੁਲ ਠੀਕ ਠਾਕ ਹੈ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਸਾਡੇ ਦਰਸ਼ਕਾਂ ਨੂੰ ਯਾਦ ਹੋਣਾ ਕਿ ਇਹ ਪਰਿਵਾਰ ਉਹ ਹੈ ਜਿਹੜੇ ਪਹਿਲਾਂ ਹੀ ਦੇਸ਼ ਭਗਤੀ ਦੇ ਰੰਗ ਦੇ ਵਿੱਚ ਓਤਪੋਤ ਹੈ, ਔਰ ਇਹ ਕੁੜੀ ਕੁਲਵਿੰਦਰ ਕੌਰ ਹੈ ਜਿਹੜੀ, ਇਹਦੇ ਤਾਏ ਚਾਚੇ ਆਰਮੀ ਦੇ ਵਿੱਚ ਰਹੇ ਹੈ, ਉਹਨਾਂ ਨੇ ਆਰਮੀ ਦੇ ਵਿੱਚ ਦੇਸ਼ ਦੀ ਸੇਵਾ ਕੀਤੀ ਵੀ ਹੈ। ਉਹ ਕੋਈ ਆਮ ਮਤਲਬ ਆਪਾਂ ਇਹ ਨਹੀਂ ਕਹਿ ਸਕਦੇ ਵੀ ਕੋਈ ਸ਼ਰਾਰਤੀ ਕਿਸਮ ਦੇ ਲੋਕ ਆ, ਉਹ ਦੇਸ਼ ਭਗਤ ਬੰਦੇ ਹੈ। ਤਾਂ ਫਿਰ ਉਹਨੇ ਆ ਕੇ ਕਹਿ ਦਿੱਤਾ, ਨਹੀਂ ਜੀ ਦੇਖੋ ਇਹ ਤਾਂ ਕੋਈ ਐਸੀ ਵੈਸੀ ਗੱਲ ਨਹੀਂ, ਔਰ ਕੁਲਵਿੰਦਰ ਕੌਰ ਨੇ ਸਾਡੇ ਕੋਲੇ ਇਹ ਗੱਲ ਕਹਿਤੀ ਹੈ ਕਿ ਮੈਂ ਜਜ਼ਬਾਤ ਚ ਆ ਗਈ ਸੀ ਤੇ ਮੈਨੂੰ ਇਸ ਗੱਲ ਦਾ ਅਫਸੋਸ ਹੈ, ਤੇ ਉਹਨੇ ਮਾਫੀ ਮੰਗ ਲਈ। ਸ਼ੇਰ ਸਿੰਘ ਹੁਣੀ ਹੁਣ ਜਦੋਂ ਮਿਲ ਕੇ ਆਇਆ, ਸ਼ੇਰ ਸਿੰਘ ਕਹਿੰਦਾ ਵੀ ਉਹ ਚੜ੍ਹਦੀ ਕਲਾ ਦੇ ਵਿੱਚ, ਉਹਨੇ ਕਿਹਾ ਮੈਂ ਕੋਈ ਮਾਫੀ ਨਹੀਂ ਮੰਗੀ, ਮੈਂ ਆਪਣੀ ਗੱਲ ਦੇ ਵਿੱਚ ਅਡਿੱਗ ਹਾਂ, ਮੈਨੂੰ ਨੌਕਰੀ ਦੀ ਕੋਈ ਪਰਵਾਹ ਨਹੀਂ, ਜੇ ਕੱਢ ਦੇਣਗੇ ਤਾਂ ਕੱਢ ਦੇਣ, ਕੋਈ ਖਾਸ ਗੱਲ ਨਹੀਂ। ਇਹਦੇ ਤੋਂ ਹੁਣ ਇਹ ਮਤਲਬ ਇੱਕ ਗੱਲ ਤਾਂ ਸਪਸ਼ਟ ਹੈ ਕਿ ਭਾਵੇਂ ਇਹਨੂੰ ਥੋੜਾ ਜਿਹਾ ਮਤਲਬ ਟਿਲਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਗੈਰਤ ਵਾਲੀ ਗੱਲ ਹੈ, ਜਿਹੜੀ ਗੈਰਤ ਵਾਲੀ ਗੱਲ ਹੈ ਕਿ ਜਿਹੜਾ ਬੰਦਾ ਸਾਡੀ ਗੈਰਤ ਨੂੰ ਵੰਗਾਰੂਗਾ ਅਸੀਂ ਉਹਦੇ ਨਾਲ ਕੋਈ ਸਮਝੌਤਾ ਨਹੀਂ ਕਰਦੇ। ਸਿਰਫ ਲਾਲਚ ਦੇ ਬਸ ਕਿ ਮੇਰੀ ਨੌਕਰੀ ਨਾ ਜਾਵੇ, ਬੇਪਰਵਾਹ ਅਸੀਂ ਇਸ ਗੱਲ ਤੋਂ। ਮੈਂ ਸਮਝਦਾ ਵੀ ਕੁਲਵਿੰਦਰ ਕੌਰ ਜਿਹੜੀ ਹੈਗੀ, ਇਹਨੂੰ ਅਸੀਂ ਸੱਚਮੁੱਚ ਜੇ ਕਹੀਏ ਤਾਂ ਇਹਨੂੰ ਅਸੀਂ ਕਵਾਂਗੇ ਕਿ ਇਹ ਮਾਈ ਭਾਗੋ ਦੀ ਵਾਰਸ ਹੈ। ਉਹ ਕੁੜੀ ਨੇ ਜਿਹੜੀ ਦਲੇਰੀ ਦਿਖਾਈ ਹੈ, ਠੀਕ ਹੈ, ਚਲੋ ਜਜ਼ਬਾਤ ਦੇ ਵਿੱਚ ਆ ਕੇ ਹੋ ਗਿਆ ਜਾਂ ਉਹ ਸੁਚੇਤ ਹੋ ਕੇ ਉਹਨੇ ਸਾਰਾ ਕੁਝ ਕੀਤਾ ਹੈ, ਉਹਨੇ ਸਰੈਂਡਰ ਨਹੀਂ ਕੀਤਾ। ਇਹ ਕੋਈ ਛੋਟੀ ਗੱਲ ਨਹੀਂ, ਇਹ ਬਹੁਤ ਵੱਡੀ ਗੱਲ ਹੈ, ਔਰ ਮੈਂ ਐਪਰੀਸ਼ੀਏਟ ਕਰਦਾ ਇਸ ਗੱਲ ਨੂੰ ਤੇ ਸਾਨੂੰ ਸਾਰਿਆਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ। ਤੇ ਇਹਦੇ ਤੇ ਲੱਗਦਾ ਇਹ ਹੈ ਕਿ ਹੁਣ ਮਾਮਲਾ ਦੂਜੇ ਪਾਸੇ ਹੋਊ, ਕਿਉਂਕਿ ਕੱਲ ਚੰਡੀਗੜ੍ਹ ਦੇ ਵਕੀਲਾਂ ਨੇ ਇੱਕ ਹੋਰ ਐਪਲੀਕੇਸ਼ਨ ਦਿੱਤੀ ਹੈ ਕੰਗਨਾ ਰਣੌਤ ਦੇ ਖਿਲਾਫ। ਉਹਨਾਂ ਨੇ ਡਿਮਾਂਡ ਕੀਤੀ ਹੈ ਕਿ ਕੰਗਨਾ ਰਣੌਤ ਦੇ ਖਿਲਾਫ ਕੇਸ ਰਜਿਸਟਰ ਕੀਤਾ ਜਾਵੇ, ਕਿਉਂਕਿ ਕੰਗਨਾ ਰਣੌਤ ਨੇ ਸਾਰੇ ਪੰਜਾਬੀਆਂ ਨੂੰ ਖਾਲਿਸਤਾਨੀ ਕਹਿਤਾ।
ਜੀ।
ਉਹ ਸਾਡੇ ਤੇ ਇਲਜ਼ਾਮ ਲਾ ਰਹੀ ਹੈ। ਜਿੱਡਾ ਵੱਡਾ ਗੁਨਾਹ ਕੰਗਨਾ ਨੇ ਕੀਤਾ, ਓਡਾ ਵੱਡਾ ਗੁਨਾਹ ਤਾਂ ਕੀਤਾ ਹੀ ਨਹੀਂ ਕੁਲਵਿੰਦਰ ਕੌਰ ਨੇ। ਇਸ ਕਰਕੇ ਕਾਰਵਾਈ ਉਹਦੇ ਖਿਲਾਫ ਹੋਣੀ ਚਾਹੀਦੀ ਹੈ। ਦੂਜੇ ਪਾਸੇ ਆਪਾਂ ਜੇ ਰਿਕਾਰਡ ਦੀ ਗੱਲ ਕਰ ਲਈਏ, ਕੁਲਵਿੰਦਰ ਕੌਰ ਦੇ ਖਿਲਾਫ ਪਹਿਲੀ ਸ਼ਿਕਾਇਤ ਆਈ ਹੈ ਇਹ, ਜਿੱਥੇ ਉਹਨੇ ਆਪਣਾ ਹੱਥ ਚੁੱਕਿਆ ਹੈ। ਔਰ ਜੇ ਕੰਗਨਾ ਰਣੌਤ ਦਾ ਰਿਕਾਰਡ ਦੇਖੀਏ ਜੀ, ਉੱਥੇ ਤਾਂ ਕਹਿੰਦੇ ਪੌਣੀ ਦਰਜਨ ਦੇ ਕਰੀਬ ਉਹਦੇ ਖਿਲਾਫ ਕੇਸ ਚੱਲਦੇ ਹੈ, ਕਿਤੇ ਮਾਨਹਾਨੀ ਦਾ ਕੇਸ ਚੱਲਦਾ ਹੈ, ਕਿਤੇ ਕੁਛ ਕੇਸ ਚੱਲਦਾ ਹੈ। ਔਰ ਜਿਹੜੀ ਔਰਤ ਇਹ ਗੱਲ ਕਹਿ ਸਕਦੀ ਹੈ ਕਿ ਮੈਂ ਤਾਂ ਆਪਦੇ ਪਿਓ ਦੇ ਵੀ ਇੱਕ ਵਾਰੀ ਥੱਪੜ ਮਾਰਨ ਲੱਗੀ ਸੀ, ਮਤਲਬ ਫਿਰ ਤੁਸੀਂ ਮੇਰਾ ਕਹਿਣਾ ਵੀ ਇਹ ਗੱਲ ਤਾਂ ਕਹਿਣ ਦੀ ਲੋੜ ਹੀ ਨਹੀਂ। ਜੇ ਪਿਓ ਦੇ ਥੱਪੜ ਜੇ ਪਿਓ ਦੇ ਥੱਪੜ ਮਾਰਨ ਦੀ ਸੋਚ ਵੀ ਤੁਹਾਡੇ ਦਿਮਾਗ ਦੇ ਵਿੱਚ ਆ ਸਕਦੀ ਹੈ ਤਾਂ ਫਿਰ ਉਹਨੂੰ ਜੋ ਮਰਜ਼ੀ ਉਹਨੂੰ ਜਿਹੜਾ ਹੈਗਾ ਜੀ ਵਿਸ਼ੇਸ਼ਣ ਦੇ ਦਿਓ, ਉਹ ਉਹ ਹੋ ਸਕਦੀ ਹੈ। ਸੋ ਮੈਂ ਜਿਹੜੀ ਹੈਗੀ ਹੈ ਸ਼ੇਰ ਸਿੰਘ ਹੋਰਾਂ ਨੇ ਜਿਹੜੀ ਕੱਲ ਆ ਕੇ ਗੱਲ ਕਹੀ ਹੈ, ਪਰਿਵਾਰ ਚੜ੍ਹਦੀ ਕਲਾ ਵਾਲਾ ਤੇ ਚੜ੍ਹਦੀ ਕਲਾ ਚ ਰਹਿਣਾ ਚਾਹੀਦਾ ਹੈ ਜੀ।
ਹਾਂ ਬਿਲਕੁਲ ਜੀ, ਮੈਂ ਕਿਹਾ ਫਿਰ ਤੇ ਚਵਲ ਹੀ ਕਹਿ ਸਕਦੇ ਜੇ ਉਹ ਕਹਿੰਦੀ ਮੇਰੇ ਪਿਓ ਦੇ,
ਜੋ ਮਰਜ਼ੀ ਕਹਿ ਲਓ, ਮੈਂ ਉਹੀ ਤਾਂ ਗੱਲ ਕਹੀ ਹੈ, ਜੋ ਮਰਜ਼ੀ ਕਹਿ ਸਕਦੇ
ਚਵਲ ਹੀ ਕਹਿ ਸਕਦੇ ਹਾਂ, ਵਾਕਈ ਗੱਲ ਸਹੀ। ਚੱਲਦੇ ਆਪਾਂ ਨੈਕਸਟ ਕਾਲ ਤੇ।
ਹਾਂਜੀ, ਜ਼ੀਰੋ ਸੱਤ ਸੌ ਉਣਾਹਠ, ਸਵਾਗਤ ਹੈ ਜੀ।
ਹਾਂਜੀ ਚੰਦੀ ਸਾਹਿਬ, ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਸਤਿ ਸ੍ਰੀ ਅਕਾਲ ਬਾਜਵਾ ਸਾਹਿਬ, welcome ਜੀ।
ਦੇਖੋ ਜੀ, ਜਿਹੜੀ ਆਪਾਂ ਰਵਨੀਤ ਬਿੱਟੂ ਵਾਲੀ ਗੱਲ ਕਰਦੇ ਹਾਂ, ਬੜੀ ਵਧੀਆ ਤੁਸੀਂ ਮਤਲਬ ਵੀ ਵਿਆਖਿਆ ਕੀਤੀ ਹੈ ਤੇ ਜਿਹੜਾ ਆਉਣ ਵਾਲਾ ਸਮਾਂ ਉਹਦੇ ਵੱਲ ਨੂੰ ਵੀ ਧਿਆਨ ਮਾਰਿਆ।
ਹੂੰ ਹੂੰ
ਤੇ ਮੈਂ ਕੱਲ੍ਹ ਹੀ ਜਦੋਂ ਰਵਨੀਤ ਬਿੱਟੂ ਦੀ ਤੇ ਜਿਹੜੀ ਵੀਡੀਓ ਹੈ ਉਹਨੂੰ ਬੋਲਦਿਆਂ ਵੀ ਸੁਣਿਆ ਤੇ ਉਹਨੂੰ ਮੈਂ ਪੜ੍ਹਿਆ ਵੀ ਹੈ, ਤਾਂ ਮੈਨੂੰ ਇੱਦਾਂ ਲੱਗਾ ਵੀ ਬੰਦਾ ਜਿੱਦਾਂ ਆਪਾਂ ਕਹਿੰਦੇ ਹਾਂ ਵੀ ਰਾਤੋਂ ਰਾਤ ਹੀ ਬਦਲ ਗਿਆ, ਵੀ ਇਹ ਰਾਤੋਂ ਰਾਤ ਕਿਵੇਂ ਬਦਲ ਗਿਆ।
ਜੀ, ਹੂੰ ਹੂੰ ਜੀ।
ਤੇ ਢਿੱਲੋਂ ਸਾਹਿਬ, ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਹੋਰ ਗਾਂਹ ਵੱਧ ਕੇ ਗੱਲ ਕਰਦਾ ਵਾਂ। ਤੁਸੀਂ ਸਾਰੇ ਬਹੁਤ ਵਧੀਆ ਵਿਆਖਿਆ ਕੀਤੀ ਹੈ ਭਈ ਬਿਲਕੁਲ ਠੀਕ ਹੈ ਜੋ ਕੁਛ ਹੋਇਆ।
ਹੂੰ
ਇਹਨੂੰ ਚੰਗੀ ਤਰ੍ਹਾਂ ਉੱਥੇ ਬਿਠਾ ਕੇ ਨਾ ਤੇ ਚੰਗੀ ਤਰ੍ਹਾਂ ਪੜ੍ਹਾ ਦਿੱਤਾ ਗਿਆ ਭਈ ਕਾਕਾ ਹੁਣ ਇਹਨੂੰ ਜਿਹੜਾ ਸਿਖਰ ਦਾ ਅਹੁਦਾ ਹੈ ਨਾ ਉਹ ਉਹ ਦਿਆਂਗੇ ਅਸੀਂ ਪੰਜਾਬ ਦੇ ਵਿੱਚ, ਠੀਕ ਹੈ।
ਹੂੰ ਜੀ,
ਤੇ ਤੂੰ ਹੁਣ ਆਹ ਕੰਮ ਕਰਨਾ ਹੈ ਭਈ ਸਿੱਖਾਂ ਨੂੰ ਨਾ, ਜੇ ਸਿੱਖ ਮੋਹਰੇ ਗਿਣਤੀ ਮਿਣਤੀ ਦੇ ਜਿਨ੍ਹਾਂ ਵਿੱਚ ਸਾਡੇ ਯੋਧੇ ਸੂਰਮੇ ਕੈਦੀ ਆਉਂਦੇ ਨੇ ਜਿੰਨੇ ਵੀ ਹੈ ਨੇ, ਤੇ ਤੂੰ ਇਹਨਾਂ ਦੇ ਬਾਰੇ ਬੋਲਣਾ ਚਾਲਣਾ ਤੇ ਬੰਦ ਕਰ ਦੇ।
ਜੀ ਜੀ,
ਬਾਕੀ ਗੱਲ ਕਰ ਇਹਨਾਂ ਨੂੰ ਭਈ ਕਿਸੇ ਨਾ ਕਿਸੇ ਤਰ੍ਹਾਂ ਗਲ ਨਾ ਲਾਇਆ ਜਾਏ, ਤੇ ਇਹਨਾਂ ਨੂੰ ਗਲ ਲਾ ਲਿਆ ਨਾ ਤੇ ਇਹਨਾਂ ਦੇ ਮਗਰ ਜਿਹੜਾ ਹੈ ਸਿੱਖ ਮਤਲਬ ਸਿੱਖੀ ਸਰੂਪ ਵਾਲਾ ਜਾਂ ਸਿੱਖੀ ਨੂੰ ਮੰਨਣ ਵਾਲਾ ਜਿੰਨਾ ਪੰਜਾਬ ਦੇ ਵਿੱਚ ਹੈ, ਉਹ ਫਿਰ ਐਟੋਮੈਟਿਕ ਉਹਨਾਂ ਦੇ ਪਿੱਛੇ ਆ ਜਾਵੇਗਾ ਤੇ ਸਾਡੇ ਪੈਰ ਜਿਹੜੇ ਨੇ ਪੰਜਾਬ ਚੰਗੀ ਤਰ੍ਹਾਂ ਲੱਗ ਜਾਣਗੇ।
ਹੂੰ ਜੀ, ਹੂੰ ਹੂੰ
ਤੇ ਤੈਨੂੰ ਫਿਰ ਸਿਖਰ ਲਿਆਉਂਦੇ ਉਹ ਮਤਲਬ ਦੇਣਾ ਜਾਂ ਨਾ ਦੇਣਾ ਉਹ ਤੇ ਬੀਜੇਪੀ ਵਾਲਿਆਂ ਦਾ ਤੁਹਾਨੂੰ ਪਤਾ ਹੀ ਹੈ, ਠੀਕ ਹੈ ਕਿ ਨਹੀਂ?
ਜੀ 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 ਜੀ
ਪਰ ਜਿੱਦਾਂ ਬੰਦਾ ਲਾਲਚ ਵਸ ਆਣ ਕੇ ਨਾ ਤੇ ਫੇਰ ਜਿਸ ਤਰ੍ਹਾਂ ਜਿਸ ਢੰਗ ਨਾਲ ਬਿੱਟੂ ਨੇ ਬੋਲਿਆ ਕਿ ਮੈਂ ਬਲਵੰਤ ਸਿੰਘ ਰਾਜੋਆਣਾ, ਮੈਂ ਉਹਨੂੰ ਵੀ ਆਨਾ ਬੇਨਤੀ ਕਰਾਂਗਾ ਕਿ ਬੇਨਤੀ ਕਰਨ ਲਫ਼ਜ਼ ਵਰਤਿਆ ਉਹਨੇ ਕਿ ਤੁਸੀਂ ਆਪਾਂ ਪਿਛਲੇ ਸਾਰੇ ਜਿਹੜੇ ਗੁੱਸੇ ਗਿਲੇ ਨੇ ਜੋ ਵੀ ਹੈ।
ਹੂੰ।